ਜਿਹੜਾ ਕਮਾਉਣ ਵਾਲਾ ਵਾ ਉਹ ਇੱਕ ਸਾਲ ਤੋਂ ਮੰਜੇ ਤੇ ਪਿਆ ਵਾ। ਐਕਸੀਡੈਂਟ ਦੇ ਦੌਰਾਨ ਉਸ ਦੀ ਲੱਤ ਟੁੱਟ ਜਾਂਦੀ ਆ, ਤਾਂ ਜਿਸ ਤੋਂ ਬਾਅਦ ਹੁਣ ਡਾਕਟਰਾਂ ਨੇ ਕਹਿ ਦਿੱਤਾ ਵਾ ਕਿ ਇਸ ਲੱਤ ਨੂੰ ਕੱਟਣਾ ਪਵੇਗਾ। ਆਪਣੇ ਬਾਪ ਦੇ ਉੱਤੇ ਆਸ ਲਾਈ ਏ ਕਿ ਬਾਪ ਸਾਡਾ ਕਮਾ ਕੇ ਬਾਹਰੋਂ ਲਿਆਏਗਾ ਤਾਂ ਸਾਨੂੰ ਖਵਾਏਗਾ, ਪਰ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਕਿ ਬਾਪ ਉਹਨਾਂ ਦਾ ਹੁਣ ਬਾਹਰ ਨਹੀਂ ਜਾ ਸਕਦਾ, ਕਮਾ ਨਹੀਂ ਸਕਦਾ, ਘਰ ਹੀ ਬੈਠੇਗਾ। ਮਾਤਾ ਜ਼ਰੂਰ ਕਮਾਈ ਕਰਨ ਜਾਂਦੀ ਹੈ, ਕਮਾਉਣ ਜਾਂਦੀ ਹੈ, ਦਿਹਾੜੀ ਲਾਉਂਦੀ ਹੈ, ਕਦੇ ਕਿਸੇ ਦੇ ਘਰ ਤੇ ਕਦੇ ਕਿਸੇ ਦੇ ਘਰ ਕੰਮ ਕਰਕੇ ਤਿੰਨ ਸੌ ਰੁਪਈਆ ਮਹਿਜ ਦਿਹਾੜੀ ਤੇ ਜਾਂਦੇ ਆ, ਕਰਕੇ ਲਿਆਂਦੇ ਆ ਤੇ ਉਹੀ ਬੱਚਿਆਂ ਨੂੰ ਖਵਾਉਂਦੇ ਨੇ।
ਹੋਰ ਸਾਡਾ ਕੋਈ ਸਹਾਰਾ ਵੀ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਕੋਈ ਵੀ ਰਿਸ਼ਤੇਦਾਰ ਵੀ ਨਹੀਂ ਸਾਡੀ ਗੱਲ ਕਰਦੇ ਨਾ। ਤਾਂ ਵੀ ਕਦੀ ਕਿਸੇ ਨੇ ਕੋਈ ਬੰਦਾ ਫੋਨ 'ਤੇ ਪੁੱਛ ਲੈਂਦਾ ਵਾ, ਸਾਨੂੰ ਕਦੀ ਫੋਨ 'ਤੇ ਵੀ ਨਹੀਂ ਪੁੱਛਿਆ ਹੈਗਾ, ਕਦੀ ਨਹੀਂ ਫੋਨ 'ਤੇ ਵੀ ਨਹੀਂ ਪੁੱਛਿਆ। ਇਹਨਾਂ ਦੇ ਮੰਮੀ ਪਾਪਾ ਹੈਗੇ ਆ, ਉਹਨਾਂ ਵੀ ਕਦੀ ਫੋਨ 'ਤੇ ਵੀ ਨਹੀਂ ਪੁੱਛਿਆ ਵੀ ਹਾਂ ਤੁਹਾਡੇ ਵੀ ਸਾਡਾ ਬੇਟਾ ਵਾ ਜਾਂ ਠੀਕ ਨਹੀਂ ਆ ਜਾਂ ਨਹੀਂ। ਗੁੜੀਆ ਮੇਰੀ ਦਸਾਂ ਨੌਆਂ ਦਸਾਂ ਸਾਲਾਂ ਦੀ, ਜਿਹੜੀ ਲੈਟਰਿੰਗ ਕਰਵਾਉਂਦੀ, ਚੁੱਕਦੀ ਵਿਚਾਰੀ ਮਗਰੋਂ ਮੇਰੇ।
ਬਾਹਰ ਤੱਕ ਆ, ਅਮਰੀਕਾ ਤੱਕ, ਕੈਨੇਡਾ ਤੱਕ ਪੱਕੇ ਨੇ। ਕਿਸੇ ਨੇ ਕਿਸੇ ਨੇ ਇੱਕ ਰੁਪਏ ਦੀ ਆਸ ਨਹੀਂ, ਮੇਰਾ ਮਾਂ ਪਿਓ ਤੱਕ ਨਹੀਂ ਮੇਰੀ ਆਸ ਰੱਖਦਾ। ਮਰਿਆ ਤਾਂ ਹੀ ਸਮਝਿਆ ਮੈਨੂੰ ਉਹਨਾਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi, ਮੈਂ ਜਤਿੰਦਰ ਕੁੰਡਲ। ਪਹੁੰਚੇ ਹਾਂ ਅਸੀਂ ਬਟਾਲਾ ਦੇ ਮਹੱਲਾ ਅਜੀਤ ਨਗਰ ਦੇ ਇੱਕ ਐਸੇ ਪਰਿਵਾਰ ਕੋਲ ਕਿ ਜਿਸ ਪਰਿਵਾਰ ਦੇ ਵਿੱਚ ਘਰ ਦਾ ਜਿਹੜਾ ਮੁਖੀ ਹੈ, ਯਾਨੀ ਕਿ ਜਿਹੜਾ ਕਮਾਉਣ ਵਾਲਾ ਵਾ, ਉਹ ਇੱਕ ਸਾਲ ਤੋਂ ਮੰਜੇ ਤੇ ਪਿਆ ਵਾ। ਐਕਸੀਡੈਂਟ ਦੇ ਦੌਰਾਨ ਉਸ ਦੀ ਲੱਤ ਟੁੱਟ ਜਾਂਦੀ ਆ, ਤਾਂ ਜਿਸ ਤੋਂ ਬਾਅਦ ਹੁਣ ਡਾਕਟਰਾਂ ਨੇ ਕਹਿ ਦਿੱਤਾ ਵਾ ਕਿ ਇਸ ਲੱਤ ਨੂੰ ਕੱਟਣਾ ਪਵੇਗਾ। ਜੇਕਰ ਕੱਟਣਗੇ ਤਾਂ ਫਿਰ ਹੀ ਇਸ ਵੀਰ ਦੀ ਜਾਨ ਬਚੇਗੀ। ਪਰਿਵਾਰ ਨੇ ਗੁਹਾਰ ਲਾਈ ਹੈ ਕਿ ਘੱਟੋ ਘੱਟ ਉਹਨਾਂ ਦੇ ਇਲਾਜ ਵਾਸਤੇ ਮਦਦ ਕੀਤੀ ਜਾਵੇ, ਯਾਨੀ ਕਿ ਇਲਾਜ ਕਰਵਾਇਆ ਜਾਵੇ। ਇਲਾਜ ਦੀ ਮਦਦ ਮੰਗੀ ਆ, ਮਦਦ ਜ਼ਿਆਦਾ ਨਹੀਂ ਮੰਗੀ। ਤਸਵੀਰ ਮੈਂ ਜ਼ਰੂਰ ਚਾਹੂੰਗਾ ਪਰਿਵਾਰ ਦੀ ਦਿਖਾਣੀ ਕਿ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ ਕੋਲ ਬੈਠੀ ਹੈ, ਜਿਹੜੇ ਅਪੀਲ ਕਰਦੇ ਪਏ ਨੇ ਦਰਸ਼ਕਾਂ ਨੂੰ। ਰੱਬ ਵਰਗੇ ਦਰਸ਼ਕ ਨੇ ਜਿਹੜੇ ਅਕਸਰ ਮਦਦ ਵਾਸਤੇ ਅੱਗੇ ਆਉਂਦੇ ਨੇ, ਤਾਂ ਉਸੇ ਤਰੀਕੇ ਨਾਲ ਭੈਣ ਮਦਦ ਦੀ ਗੁਹਾਰ ਲਾ ਰਹੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ, ਉਸ ਦੇ ਘਰ ਵਾਲੇ ਦਾ ਇਲਾਜ ਜਿਹੜਾ ਵਾ ਇੱਕ ਸਹੀ ਢੰਗ ਦੇ ਨਾਲ ਹੋ ਸਕੇ। ਘਰ ਦੇ ਵਿੱਚ ਤਿੰਨ ਛੋਟੇ ਛੋਟੇ ਬੱਚੇ ਨੇ, ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ ਬੱਚਿਆਂ ਦੀਆਂ, ਛੋਟੇ ਛੋਟੇ ਬੱਚੇ ਨੇ ਕਿ ਜੋ ਹਾਂ, ਆਪਣੇ ਬਾਪ ਦੇ ਉੱਤੇ ਆਸ ਲਾਈ ਹੈ ਕਿ ਬਾਪ ਸਾਡਾ ਕਮਾ ਕੇ ਬਾਹਰੋਂ ਲਿਆਏਗਾ ਤਾਂ ਸਾਨੂੰ ਖਵਾਏਗਾ, ਪਰ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਕਿ ਬਾਪ ਉਹਨਾਂ ਦਾ ਹੁਣ ਬਾਹਰ ਨਹੀਂ ਜਾ ਸਕਦਾ, ਕਮਾ ਨਹੀਂ ਸਕਦਾ, ਘਰ ਹੀ ਬੈਠੇਗਾ। ਮਾਤਾ ਜ਼ਰੂਰ ਕਮਾਈ ਕਰਨ ਜਾਂਦੀ ਹੈ, ਕਮਾਉਣ ਜਾਂਦੀ ਹੈ, ਦਿਹਾੜੀ ਲਾਉਂਦੀ ਹੈ, ਕਦੇ ਕਿਸੇ ਦੇ ਘਰ ਤੇ ਕਦੇ ਕਿਸੇ ਦੇ ਘਰ ਕੰਮ ਕਰਕੇ ਤਿੰਨ ਸੌ ਰੁਪਈਆ ਮਹਿਜ ਦਿਹਾੜੀ ਤੇ ਜਾਂਦੇ ਆ, ਕਰਕੇ ਲਿਆਂਦੇ ਆ ਤੇ ਉਹੀ ਬੱਚਿਆਂ ਨੂੰ ਖਵਾਉਂਦੇ ਨੇ। ਬੱਚੇ ਸਕੂਲ ਜਾਂਦੇ ਨੇ। ਔਖਾ ਵਾ ਸਮਾਂ ਉਸ ਭੈਣ ਵਾਸਤੇ। ਭੈਣ ਦਾ ਕਹਿਣਾ ਬੱਚੇ ਤਾਂ ਮੈਂ ਪਾਲ ਲਾਂਗੀ ਆਪਣੀ ਮਿਹਨਤ ਕਰਕੇ, ਪਰ ਜਿਹੜਾ ਇਲਾਜ ਹੋਣਾ ਵਾ ਉਹ ਮੇਰੇ ਵਾਸਤੇ ਬਹੁਤ ਔਖਾ ਵਾ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਉਸ ਭੈਣ ਦੇ ਨਾਲ। ਭੈਣ, ਔਖਾ ਕਿੰਨਾ ਕੁ ਲੱਗਦਾ?
ਬਹੁਤ ਮੁਸ਼ਕਿਲ ਆ। ਬਾਹਰ ਕੰਮ ਕਰਨਾ, ਪੂਰਾ ਦਿਨ ਮੈਂ ਕੰਮ ਕਰਦੀ ਹਾਂ, ਫਿਰ ਆਣ ਕੇ ਆਪਣੇ ਬੱਚਿਆਂ ਨੂੰ ਖਵਾਉਂਦੀ ਹਾਂ, ਬਹੁਤ ਮੁਸ਼ਕਿਲ ਆ। ਬਸ ਮੇਰੀ ਇਹੋ ਹੀ ਆ ਅਮੀ ਸਾਰੇ ਭੈਣ ਭਾਈਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਇਲਾਜ ਕਰਵਾਇਆ ਜਾਏ।
ਕਦੇ ਸੋਚਿਆ ਸੀ ਕਿ ਮੈਨੂੰ ਕੰਮ ਕਰਨਾ ਪਏਗਾ ਬਾਹਰ ਜਾ ਕੇ?
ਨਹੀਂ, ਕਦੇ ਨਹੀਂ ਸੋਚਿਆ ਸੀ। ਕੰਮ ਕਰਦੇ ਸੀ, ਕੰਮ ਕਰਦੇ ਹੀ ਇਹ ਜਾਂਦੇ ਸੀ, ਕ ਲੱਕੜ ਦਾ ਕੰਮ ਕਰਦੇ ਸੀ, ਵਧੀਆ ਕਮਾਉਂਦੇ ਸੀ, ਬੱਚਿਆਂ ਨੂੰ ਦਿੰਦੇ ਸੀ ਖਾਣ ਲਈ ਸਭ ਕੁਛ ਲਿਆ ਕੇ। ਜਦੋਂ ਦੇ ਨਾ ਸੱਟ ਲੱਗੀ ਉਦੋਂ ਦਾ ਮੈਂ ਕੰਮ ਕਰਦੀ ਹਾਂ। ਹੋਰ ਸਾਡਾ ਕੋਈ ਸਹਾਰਾ ਵੀ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਕੋਈ ਵੀ ਰਿਸ਼ਤੇਦਾਰ ਵੀ ਨਹੀਂ ਸਾਡੀ ਗੱਲ ਕਰਦੇ ਨਾ।
ਰਿਸ਼ਤੇਦਾਰ ਵੀ ਨਹੀਂ ਮਦਦ ਵਾਸਤੇ ਆਇਆ ਕਿ ਵੀ ਮਦਦ ਕਰਦੀ?
ਮਦਦ ਕੀ, ਉੱਦਾਂ ਵੀ ਕਦੀ ਕਿਸੇ ਨੇ ਕੋਈ ਬੰਦਾ ਫੋਨ 'ਤੇ ਪੁੱਛ ਲੈਂਦਾ ਵਾ, ਸਾਨੂੰ ਕਦੀ ਫੋਨ 'ਤੇ ਵੀ ਨਹੀਂ ਪੁੱਛਿਆ ਹੈਗਾ। ਕਦੀ ਨਹੀਂ ਫੋਨ 'ਤੇ ਵੀ ਨਹੀਂ ਪੁੱਛਿਆ। ਇਹਨਾਂ ਦੇ ਮੰਮੀ ਪਾਪਾ ਹੈਗੇ ਆ, ਉਹਨਾਂ ਵੀ ਕਦੀ ਫੋਨ 'ਤੇ ਵੀ ਨਹੀਂ ਪੁੱਛਿਆ ਵੀ ਹਾਂ ਤੁਹਾਡੇ ਵੀ ਸਾਡਾ ਬੇਟਾ ਵਾ ਜਾਂ ਠੀਕ ਨਹੀਂ ਆ ਜਾਂ ਨਹੀਂ। ਇੱਕ ਵਾਰੀ ਜਦੋਂ ਇਹਨਾਂ ਨੂੰ ਹੋਸਪਿਟਲ 'ਚ ਲਿਆਂਦਾ, ਮੈਂ ਆਪਣੇ ਘਰੇ ਕਿਹਾ ਸਹੁਰਿਆਂ ਨੂੰ, ਮੈਂ ਕਿਹਾ ਕਿ ਤੁਸੀਂ ਇਹਨਾਂ ਨੂੰ ਦਸ ਦਿਨ ਆਪਣੇ ਕੋਲ ਰੱਖ ਲਓ, ਚਲੋ ਹੋਸਪਿਟਲ 'ਚ ਲਿਆਂਦਾ। ਉਹ ਕਹਿੰਦੇ ਨਹੀਂ, ਸਾਡੇ ਕੋਲ ਨਹੀਂ ਸਾਂਭਿਆ ਜਾਣਾ, ਤੂੰ ਆਪੇ ਸਾਂਭ ਲਾ। ਫਿਰ ਮੈਨੂੰ ਡੇਢ ਪੌਣੇ ਦਾ ਦੋ ਸਾਲ ਹੋ ਚੱਲੇ ਇਹਨਾਂ ਨੂੰ ਇੱਦਾਂ ਸਾਂਭਦਿਆਂ। ਹਾਂਜੀ।
ਤਿੰਨ ਸੌ ਰੁਪਏ ਦੇ ਨਾਲ ਭੈਣ ਬੜਾ ਔਖਾ ਵਾ, ਤਿੰਨ ਬੱਚੇ ਆ, ਦੋ ਤੁਸੀਂ ਆਪ
ਛੋਟੀ ਜਿਹੀ ਗੁੜੀਆ ਮੇਰੀ ਦਸਾਂ ਨੌਆਂ ਦਸਾਂ ਸਾਲਾਂ ਦੀ, ਜਿਹੜੀ ਲੈਟਰਿੰਗ ਕਰਵਾਉਂਦੀ, ਚੁੱਕਦੀ ਵਿਚਾਰੀ ਮਗਰੋਂ ਮੇਰਿਓ। ਹਾਂਜੀ।
ਤੁਸੀਂ ਤੇ ਕੰਮ ਤੇ ਚੱਲ ਜਾਂਦੇ, ਪਰ ਬੱਚੀ ਵਾਸਤੇ
ਬੱਚੇ ਮਗਰੋਂ ਬੱਚੇ ਮਗਰੋਂ ਬਾਥਰੂਮ ਕਰਵਾਉਂਦੇ, ਲੈਟਰਿੰਗ ਕਰਵਾਉਂਦੇ ਸੀ। ਹਾਂਜੀ, ਇਸ ਕਰਕੇ ਬਹੁਤ ਮੁਸ਼ਕਿਲ। ਹਾਂਜੀ।
ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਬਹੁਤ ਸਾਰੇ ਰੱਬ ਰੂਪੀ ਵੀ ਨੇ ਜਿਹੜੇ ਮਦਦ ਵਾਸਤੇ ਅੱਗੇ ਆਉਂਦੇ ਨੇ। ਮਦਦ ਕਿੱਦਾਂ ਦੀ ਚਾਹੁੰਦੇ?
ਮਦਦ ਮੈਂ ਇਹੀ ਚਾਹੁੰਦੀ ਹਾਂ ਕਿ ਹਾਂ ਇਹਨਾਂ ਦਾ ਇਲਾਜ ਕਰਵਾਇਆ ਜਾਏ, ਚਲੋ ਇਹਨਾਂ ਦੀ ਜਾਨ ਬਚ ਜੂਗੀ। ਹੋਰ ਨਹੀਂ ਕੁਛ ਤਾਂ ਬੱਚਿਆਂ 'ਚ ਮੈਂ ਕਮਾਉਣ ਜਾਂਦੀ ਹਾਂ, ਬ ਮਗਰੋਂ ਮੈਨੂੰ ਇਹ ਨਹੀਂ ਧਿਆਨ ਹੁੰਦਾ ਚੱਲ ਇਹਨਾਂ ਦਾ ਪਾਪਾ ਘਰ ਬੈਠੇ ਆ, ਖਿਆਲ ਰੱਖਦੇ ਆ ਇਹਨਾਂ ਦਾ, ਅਤੇ ਜੇ ਉੱਦਾਂ ਕੁਛ ਹੋ ਗਿਆ ਫਿਰ ਵੀ ਤਾਂ ਮੁਸ਼ਕਿਲ ਆ।
ਭੈਣ, ਬੱਚੇ ਛੋਟੇ ਆ, ਬੱਚਿਆਂ ਵਾਸਤੇ ਵੇਖੋ ਤਿੰਨ ਸੌ ਰੁਪਏ ਦੇ ਨਾਲ ਗੁਜ਼ਾਰਾ ਕਰਨਾ ਬੜਾ ਔਖਾ ਕੰਮ।
ਬਹੁਤ ਔਖਾ ਜੇ, ਬੱਚਿਆਂ ਦੇ ਖਰਚੇ ਤੁਹਾਨੂੰ ਪਤਾ ਸਕੂਲ ਦਾ ਕਦੀ ਕਦੀ ਕੁਛ ਕਦੀ ਕੁਛ, ਬੱਚਿਆਂ ਨੂੰ ਖਾਣ ਲਈ ਵੀ ਚਾਹੀਦਾ, ਉਹਨਾਂ ਨੂੰ ਥੋੜ੍ਹੀ ਪਤਾ ਕਿ ਸਾਡਾ ਮੁਸ਼ਕਿਲ 'ਚ ਵਾ ਜਾਂ ਕਿੱਦਾਂ ਹੈ, ਉਹ ਇਹ ਚੀਜ਼ ਨੂੰ ਨਹੀਂ ਜਾਣਦੇ। ਇਹ ਫਿਰ ਕਰਨਾ ਪੈਂਦਾ ਸਾਰਾ।
ਅੱਛਾ, ਕਿੰਨੇ ਵਜੇ ਜਾਂਦੇ ਤੁਸੀਂ, ਕਿੰਨੇ ਵਜੇ ਆਉਂਦੇ ਹੋ? ਕਿਉਂਕਿ ਬੱਚੇ ਛੋਟੇ ਆ, ਬੱਚਿਆਂ ਨੂੰ ਵੇਖੋ ਬਾਪ ਮੰਜੇ ਤੇ ਪਿਆ ਰਹਿੰਦਾ, ਤੁਸੀਂ ਬਾਹਰ ਚਲੇ ਜਾਂਦੇ ਹੋ, ਬੱਚੇ ਫਿਰ ਬਾਹਰ ਘੁੰਮਦੇ ਰਹਿੰਦੇ ਹੋਣੇ।
ਹਾਂਜੀ, ਮੈਂ ਸਵੇਰੇ ਅੱਠ ਵਜੇ ਚਲ ਜਾਂਦੀ ਹਾਂ ਅਤੇ ਸਵੇਰੇ ਸ਼ਾਮੀ ਮੈਂ ਛੇ ਸੱਤ ਵਜੇ ਆਉਂਦੀ ਹਾਂ, ਸੱਤ ਵਜੇ ਘਰ ਆਉਂਦੀ ਹਾਂ। ਕਿਸ ਟਾਈਮ ਲੇਟ ਵੀ ਹੋ ਜਾਂਦੀ ਹਾਂ ਇਸ ਤੋਂ।
ਹਾਂਜੀ, ਕਿਸ ਟਾਈਮ ਰਾਤ ਦਾ ਵੀ ਕੰਮ ਕਰਨਾ ਪੈਂਦਾ, ਕਿ ਰਾਤ ਦਿਹਾੜੀ ਮਿਲ ਜੇ ਫਿਰ ਮੈਂ ਰਾਤ ਵੀ ਦਿਹਾੜੀ ਲਾ ਕੇ ਆਉਂਦੀ ਹਾਂ ਕਿ ਜਿਹਦੇ ਨਾਲ ਚਲੋ ਇਹਨਾਂ ਦਾ ਦਵਾਈ ਦਾਰੂ, ਬੱਚਿਆਂ ਦਾ ਵੀ ਘਰ ਦਾ ਖਰਚਾ ਚੱਲ ਜੇ। ਇਸ ਕਰਕੇ ਮੈਂ ਮਿਹਨਤ ਕਰਦੀ ਜਿੰਨੀ ਵੀ ਹੋ ਸਕੇ।
ਅੱਛਾ, ਇਸ ਘਰ ਦਾ ਕਿੰਨਾ ਕਿਰਾਇਆ ਦਿੰਦੇ ਜਿੱਥੇ ਤੁਸੀਂ ਰਹਿੰਦੇ?
ਇਸ ਘਰ ਦਾ ਪੱਚੀ ਸੌ ਰੁਪਇਆ ਕਿਰਾਇਆ। ਹਾਂਜੀ, ਪੱਚੀ ਸੌ ਰੁਪਇਆ ਕਿਰਾਇਆ ਵਾ ਇਸ ਘਰ ਦਾ।
ਤੇ ਮਹੀਨੇ 'ਚ ਤੀਹ ਦਿਨ, ਤੀਹ ਦਿਹਾੜੀਆਂ ਲੱਗ ਜਾਂਦੀਆਂ ਆਪਣੀਆਂ?
ਨਹੀਂ ਲੱਗਦੀਆਂ ਜੀ, ਨਹੀਂ। ਕਦੀ ਕਦੀ ਦਿਹਾੜੀ ਲੱਗਦੀ ਹੈ, ਕਦੀ ਨਹੀਂ ਲੱਗਦੀ। ਲੱਗਣ ਲੱਗੇ ਤਾਂ ਭਾਵੇਂ ਲਗਾਤਾਰ ਦੋ ਚਾਰ ਦਿਨ, ਦਸ ਦਿਨ ਲਗਾਤਾਰ ਲੱਗ ਜੇ, ਨਹੀਂ ਆ ਤਾਂ ਭਾਵੇਂ ਕਿੰਨਾ ਦਿਨ, ਦਸ ਦਿਨ ਨਾ ਲੱਗੇ, ਦਿਹਾੜੀ ਮਿਲਣ 'ਤੇ ਆ। ਹਾਂਜੀ, ਜਿੱਦਾਂ ਕਿਤੇ ਫੰਕਸ਼ਨ ਹੋਵੇ, ਪਾਰਟੀ, ਫਿਰ ਹੀ ਦਿਹਾੜੀ ਲਾਉਣ ਜਾਣਾ। ਹਾਂਜੀ, ਜਾਂ ਫਿਰ ਰੈਗੂਲਰ ਕੰਮ ਕਰਨਾ ਤਾਂ ਫਿਰ ਇੱਦਾਂ ਕਾਰਖਾਨਿਆਂ 'ਚ ਕਰੋ, ਫੈਕਟਰੀਆਂ 'ਚ ਕੰਮ ਕਰੋ, ਉੱਥੇ ਦੋ ਸੌ ਰੁਪਇਆ ਦਿਹਾੜੀ ਦਿੰਦੇ ਆ।
ਬਿਲਕੁਲ, ਪਰਿਵਾਰ ਦੀ ਗੁਹਾਰ ਆ ਕਿ ਉਹਨਾਂ ਦਾ ਮਦਦ ਜਿਹੜੀ ਆ, ਉਹਨਾਂ ਦੇ ਘਰ ਵਾਲੇ ਦਾ ਇਲਾਜ ਜਿਹੜਾ ਵਾ ਇੱਕ ਸਹੀ ਢੰਗ ਨਾਲ ਹੋ ਸਕੇ, ਜਿਸ ਦੇ ਨਾਲ ਘੱਟੋ ਘੱਟ ਘਰ ਦੇ ਵਿੱਚ ਲੰਮੇ ਪਿਆ ਰਹੂਗਾ, ਉਸ ਦੀ ਜਾਨ ਜਿਹੜੀ ਆ ਉਹ ਬਚ ਜੂਗੀ। ਭਾਈ ਸਾਹਿਬ, ਕਦੇ ਪਰਿਵਾਰ ਦੇ ਵਿੱਚੋਂ ਕਦੇ ਕਿਸੇ ਨੇ ਮਦਦ ਵਾਸਤੇ ਨਹੀਂ ਅੱਗੇ ਆਇਆ? ਅਸੀਂ ਦਰਸ਼ਕਾਂ ਕੋਲ ਜਾਂ ਲੋਕਾਂ ਕੋਲ ਮੰਗਦੇ ਪਏ ਹਾਂ ਮਦਦ, ਪਰ ਘਰ ਦੇ ਵਿੱਚ ਰਿਸ਼ਤੇਦਾਰ ਵੀ ਨੇ ਬਹੁਤ ਸਾਰੇ, ਉਹਨਾਂ ਨੇ ਕਦੀ ਮਦਦ ਨਹੀਂ ਕੀਤੀ?
ਕਿਸੇ ਨੇ ਮੇਰੀ ਕੋਈ ਕੀਤੀ ਇਹ ਨਹੀਂ। ਐਨ ਆਰ ਆਈ ਆ ਮੇਰੇ ਸਾਰੇ ਤਾਏ ਚਾਚੇ ਜੋ ਵੀ ਬਾਹਰ ਤੱਕ ਆ, ਅਮਰੀਕਾ ਤੱਕ, ਕੈਨੇਡਾ ਤੱਕ ਪੱਕੇ ਨੇ। ਕਿਸੇ ਨੇ ਕਿਸੇ ਨੇ ਇੱਕ ਰੁਪਏ ਦੀ ਆਸ ਨਹੀਂ, ਮੇਰਾ ਮਾਂ ਪਿਓ ਤੱਕ ਨਹੀਂ ਮੇਰੀ ਆਸ ਰੱਖਦਾ। ਮਰਿਆ ਤਾਂ ਹੀ ਸਮਝਿਆ ਮੈਨੂੰ ਉਹਨਾਂ ਨੇ। ਠੀਕ ਹੈ, ਇੱਕ ਸਾਲ ਕੋਈ ਕਮੀ ਨਹੀਂ ਮੇਰੇ 'ਚ ਕੋਈ ਕਮੀ ਸੀ।
ਆਪਣੇ 'ਚ ਕੋਈ ਕਮੀ ਸੀ ਜਿਹੜਾ ਉਹਨਾਂ ਨੇ ਇੱਦਾਂ, ਜਾਂ ਫਿਰ ਪੈਸੇ ਦੇ ਯਾਰ ਆ ਸਾਰੇ?
ਸਭ ਪੈਸੇ ਦੇ ਹੀ ਆ, ਕੋਈ ਕਿਸੇ ਦਾ ਦਿਲ ਦਾ ਨਹੀਂ। ਸਭ ਕੁਛ ਇਹਨਾਂ ਲਈ ਮੈਂ ਛੱਡਿਆ, ਸਭ ਕੁਛ ਕੀਤਾ, ਬਸ ਇੱਕ ਘਰੋਂ ਬਾਹਰ ਆਉਣ ਕਾਰਨ ਮੈਂ ਛੱਡ ਦਿੱਤਾ।
ਲੱਤ ਕੱਟੀ ਜਾਣੀ ਹੈ, ਫਿਰ ਤਾਂ ਬਿਲਕੁਲ ਨਕਾਰੇ ਹੋ ਜਾਣਾ।
ਜੋ ਪਰਮਾਤਮਾ ਦੀ ਮਰਜ਼ੀ ਹੈ, ਉਹਨੂੰ ਨਕਾਰੇ ਕੋਣ ਆਇਆ ਜੇ ਦਿੱਤੀ ਆ ਤੇ।
ਚਲੋ ਆਪ ਤੇ ਕੋਸ਼ਿਸ਼ ਇਹੀ ਕੀਤੀ ਸੀ, ਜਦੋਂ ਸੱਟ ਲੱਗੀ ਸੀ ਨਾ, ਡਾਕਟਰਾਂ ਨੇ ਉਦੋਂ ਵੀ ਬੋਲਿਆ ਹੈਗਾ ਸੀ ਕਿ ਲੱਤ 'ਤੇ ਬਿਲਕੁਲ ਜਿੱਦਾਂ ਇੱਕ ਕਿਚਨ ਦੇ ਭਾਂਡੇ ਖਿਲਰੇ ਹੁੰਦੇ ਆ ਨਾ, ਇੱਦਾਂ ਸਾਰੀਆਂ ਹੱਡੀਆਂ ਖਿੱਲਰ ਚੁੱਕੀਆਂ ਵਾ ਅਤੇ ਜੇ ਤੁਸੀਂ ਕਟਵਾ ਦਿਓ ਤਾਂ ਸਹੀ ਰਹੇਗਾ। ਉਦੋਂ ਡਾਕਟਰਾਂ ਕੋਸ਼ਿਸ਼ ਕੀਤੀ ਕਿ ਚਲੋ ਜੇ ਬਚ ਸਕੇ, ਅਤੇ ਉਹਨਾਂ ਨੇ ਵੀ ਇਹੀ ਸੋਚਿਆ ਕਿ ਚਲੋ ਜੇ ਬਚ ਜੇ ਤਾਂ ਚਲੋ ਵਧੀਆ ਰਹੇਗਾ। ਅਤੇ ਚਲੋ ਉਹਨਾਂ ਆਪਰੇਸ਼ਨ ਕੀਤਾ। ਆਪਰੇਸ਼ਨ ਕਰਨ ਤੋਂ ਬਾਅਦ ਦੇ ਵਿੱਚ ਸਾਲ ਡੇਢ ਸਾਲ ਹੋ ਚੱਲਾ ਵਾ। ਬਾਅਦ ਦੇ ਵਿੱਚ ਇੱਦਾਂ ਹੀ ਬਸ ਰੇਸ਼ਾ ਨਹੀਂ ਵਗਣੋਂ, ਰੇਸ਼ਾ ਪੈ ਗਿਆ, ਰੇਸ਼ਾ ਵਗਣੋਂ ਨਹੀਂ ਹੋਇਆ। ਹੁਣ ਕਹਿੰਦੇ ਕਿ ਹੱਡੀ ਨੂੰ ਰੇਸ਼ਾ ਲੱਗ ਗਿਆ ਵਾ, ਜਿਹੜੀਆਂ ਪਲੇਟਾਂ ਪਲੂਟਾਂ ਪਈਆਂ ਉਹਨਾਂ ਦੇ ਵੀ ਨਟ ਜਿਹੜੇ ਸਕਰੂਲ ਢਿੱਲੇ ਹੋ ਗਏ ਆ। ਅਤੇ ਹੁਣ ਜੇ ਇਹਦਾ ਆਪਰੇਸ਼ਨ ਵੀ ਕਰਦੇ ਆ, ਫਿਰ ਵੀ ਉਹ ਕਹਿੰਦੇ ਕਿ ਤਿੰਨ ਆਪਰੇਸ਼ਨ ਹੋਣਗੇ, ਸਕੰਜਾ ਲੱਗੂਗਾ। ਜੇ ਸਕੰਜਾ ਲਵਾ ਸਕਦੇ ਫਿਰ ਵੀ ਮੁਸ਼ਕਿਲ ਹੋਊਗਾ, ਫਿਰ ਕੋਈ ਉਹਦੀ ਗਰੰਟੀ ਨਹੀਂ ਹੈਗੀ ਕਿ ਬਾਅਦ 'ਚੋਂ ਫਿਰ ਵੀ ਤੁਰ ਪਾਉਣ ਚਾਹੇ ਨਹੀਂ। ਅਤੇ ਇਸ ਤੋਂ ਬਿਹਤਰ ਇਹ ਆ ਕਿ ਕਹਿੰਦੇ ਕਟਵਾ ਦਿਓ ਅਤੇ ਉਹ ਸਹੀ ਰਹੇਗਾ, ਵੀ ਦੂਸਰੀ ਆਰਟੀਫਿਸ਼ਲ ਲੱਤ ਲੱਗ ਜਾਂਦੀ ਆ। ਹਾਂਜੀ।
ਅੱਛਾ ਭੈਣ, ਨੰਬਰ ਕੀ ਹੈ? ਕਿਉਂਕਿ ਮਦਦ ਵਾਸਤੇ ਤਾਂ ਹੀ ਤੁਹਾਡੇ ਤੱਕ ਪਹੁੰਚ ਸਕਦਾ ਜੇਕਰ ਕੋਈ ਨੰਬਰ ਹੋਵੇਗਾ, ਕੋਈ ਰਾਬਤਾ ਤਾਂ ਹੀ ਹੋਏਗਾ ਤੁਹਾਡਾ।
ਅਠਾਨਵੇਂ ਸੱਤ ਉਣੱਤੀ ਪਚਵੰਜਾ ਨੌ ਸੌ ਛਿਆਨਵੇਂ।
ਅਠਾਨਵੇਂ ਸੱਤ ਉਨੱਤੀ ਪਚਵੰਜਾ ਨੌ ਸੌ ਛਿਆਨਵੇਂ।
ਬਿਲਕੁਲ, ਇਸ ਭੈਣ ਦਾ ਨੰਬਰ ਹੈ ਅਠਾਨਵੇਂ ਸੱਤ ਉਨੱਤੀ ਪਚਵੰਜਾ ਨੌ ਛਿਆਨਵੇਂ, ਪਰ ਫੋਨ ਉਹੀਓ ਕਰੇ ਜਿਸ ਨੇ ਇਸ ਭੈਣ ਦੀ ਮਦਦ ਕਰਨੀ ਆ, ਯਾਨੀ ਕਿ ਉਹ ਲੋਕ ਨਾ ਕਰਨ। ਅਕਸਰ ਅਸੀਂ ਜਦੋਂ ਕੋਈ ਸਟੋਰੀ ਕਰਦੇ ਹਾਂ ਤਾਂ ਨੰਬਰ ਜਦੋਂ ਬੋਲਿਆ ਜਾਂਦਾ ਪਰਿਵਾਰ ਵੱਲੋਂ, ਤਾਂ ਫਿਰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਾਨੂੰ ਗਲਤ ਫੋਨ ਆਉਂਦੇ ਨੇ, ਪਰ ਉਹ ਲੋਕ ਬਰਾਏ ਮਿਹਰਬਾਨੀ ਉਹ ਫੋਨ ਨਾ ਕਰਨ ਇਸ ਭੈਣ ਨੂੰ, ਸਿਰਫ ਮਦਦ ਵਾਲੇ ਫੋਨ ਕਰਨ ਤਾਂ ਜੋ ਇਸ ਭੈਣ ਦੇ ਘਰ ਵਾਲੇ ਦੇ, ਯਾਨੀ ਕਿ ਘਰ ਦੇ ਮੁਖੀ ਦਾ ਇਲਾਜ ਜਿਹੜਾ ਸਹੀ ਢੰਗ ਨਾਲ ਹੋ ਸਕੇ, ਤਾਂ ਘੱਟੋ ਘੱਟ ਆਪਣੇ ਬੱਚਿਆਂ ਦੀ ਦੇਖ ਰੇਖ ਕਰ ਕਰ ਸਕੇ। ਭੈਣ ਕਹਿੰਦੀ ਹੈ, ਮੈਂ ਬੱਚਿਆਂ ਵਾਸਤੇ ਕਮਾ ਲਾਂਗੀ, ਬੱਚਿਆਂ ਨੂੰ ਪੜ੍ਹਾ ਲਾਂਗੀ ਕੰਮ ਕਰਕੇ, ਮਿਹਨਤ ਕਰਕੇ, ਪਰ ਇਲਾਜ ਵਾਸਤੇ ਜਿਹੜੇ ਪੈਸੇ ਲੱਗਣੇ ਆ ਉਹ ਇਸ ਵੇਲੇ ਉਸ ਭੈਣ ਦੇ ਕੋਲ ਨਹੀਂ ਹੈਗੇ। ਉਸ ਭੈਣ ਨੇ ਕੈਮਰੇ ਦੇ ਅੱਗੇ ਆ ਕੇ ਆਪਣਾ ਦਰਦ ਦੱਸਿਆ। ਕੈਮਰੇ ਦੇ ਅੱਗੇ ਆ ਕੇ ਦਰਦ ਉਹੀਓ ਦੱਸਦਾ ਵਾ ਕਿ ਜਿਹੜਾ ਮਜਬੂਰ ਹੁੰਦਾ, ਜਿਹਦੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ, ਤਾਂ ਫਿਰ ਉਹ ਜ਼ਰੂਰ ਕਿਤੇ ਨਾ ਕਿਤੇ ਕੈਮਰੇ ਦੇ ਅੱਗੇ ਆਂਦਾ ਵਾ, ਤਾਂ ਫਿਰ ਪਰਮਾਤਮਾ ਵੀ ਕਿਤੇ ਉਹਨਾਂ ਦੀ ਬਾਂਹ ਫੜਦਾ ਵਾ, ਮਦਦ ਵਾਸਤੇ ਕੋਈ ਨਾ ਕੋਈ ਫਰਿਸ਼ਤਾ ਐਸਾ ਭੇਜਦਾ ਵਾ। ਸੋ ਇਸੇ ਤਰੀਕੇ ਨਾਲ ਇਸ ਵੀਡੀਓ ਨੂੰ ਲਗਾਤਾਰ ਸ਼ੇਅਰ ਕਰਦੇ ਰਹੋ ਤਾਂ ਜੋ ਇਸ ਭੈਣ ਦੀ, ਇਸ ਵੀਰ ਦੀ ਮਦਦ ਹੋ ਸਕੇ, ਉਹਨਾਂ ਛੋਟੇ ਛੋਟੇ ਬੱਚਿਆਂ ਦਾ ਬਾਪ ਜਿਹੜਾ ਵਾ ਇਸ ਘਰ ਦੇ ਵਿੱਚ ਬਚ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ।